ਲਓ ਬਈ, ਹੁਣ ਦਿਖਾਉਣੇ ਆ ਤੁਹਾਨੂੰ ਪੂਰੀ ਕੋਠੀ। ਉੱਪਰ ਵੀ ਰਿਹਾਇਸ਼ ਬਣਾਈ ਹੋਈ ਹੈਗੀ। ਆਹ ਵੇਖੋ ਕਿੰਨਾ ਸੋਹਣਾ ਲੱਗਦਾ ਮੇਰੇ ਪਿੱਛੇ। ਬਸ ਉੱਥੇ ਇਕੱਲੀ ਐਲ ਸੀ ਡੀ ਲਵਾਉਣ ਵਾਲੀ ਹੈਗੀ। ਆਹ ਟਾਵਰ ਆ ਗਏ, ਘੋੜਿਆਂ ਦੀ ਆ ਗਈਆਂ, ਮੋਰ ਕਿੰਨੇ ਸੋਹਣੇ ਲੱਗਦੇ ਆ। ਇਹ ਚੀਜ਼ਾਂ ਸੋਹਣੀਆਂ ਲੱਗਦੀਆਂ ਨੇ। ਆਹ ਵੀ ਕਿੰਨੇ ਸੋਹਣੀਆਂ ਲੱਗਦੀਆਂ ਨੇ ਨਾ ਪੁਰਾਣੇ ਟਾਈਮ ਦੀਆਂ ਕੁਰਸੀਆਂ। ਇਹ ਮੈਨੂੰ ਲੱਗਦਾ ਮਾਮੇ ਦੇ ਵਿਆਹ ਵੇਲੇ ਦੀਆਂ ਨੇ। ਇਹ ਮੇਰੀ ਨਾਨੀ ਲਿਆਉਂਦੀ ਰਹੀ ਹੈ ਇਹੋ ਜਿਹਾ ਕੁਛ, ਚਰਖਾ, ਮੋਰਨੀਆਂ,
ਇਹ ਵਧੀਆ ਲੱਗਿਆ।
ਘੋੜੇ। ਇਹ ਹੈ ਮੇਰੀ ਨਾਨੀ। ਅੱਜ ਬਹੁਤ ਟਾਈਮ ਬਾਅਦ ਆਇਆ ਨਾਨੀ ਕੋਲ। ਨਾਨੀ ਨੂੰ ਆਖਿਆ ਮੈਂ ਫੋਟੋ ਫੋਟੋ ਖਿੱਚ ਲਈਏ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਮੈਂ ਤੇ ਗੁਰਫਤਿਹ ਅਸੀਂ ਹੋ ਗਏ ਸਾਰੇ ਜਾਣੇ ਰੈਡੀ ਤੇ ਨਾਨਕੇ ਘਰ ਜਾ ਰਹੇ ਹਾਂਗੇ। ਬਹੁਤ ਸਾਲ ਹੋ ਗਏ, ਚਾਰ ਸਾਲ ਹੋ ਗਏ ਹੋਣਗੇ ਮੈਨੂੰ ਨਾਨਕੇ ਘਰ ਗਏ ਨੂੰ। ਤੇ ਅੱਗੇ ਛੋਟੇ ਹੁੰਦੇ ਬਹੁਤ ਜਾਂਦੇ ਹੁੰਦੇ ਸੀਗੇ, ਬਹੁਤ ਜ਼ਿਆਦਾ ਚਾਅ ਹੁੰਦਾ ਸੀਗਾ ਜਦੋਂ ਛੋਟੇ ਹੁੰਦੇ ਸੀਗੇ, ਬਹੁਤ ਜ਼ਿਆਦਾ ਚਾਅ ਹੁੰਦਾ ਸੀ ਨਾਨਕੇ ਘਰ ਜਾਣ ਦਾ। ਛੁੱਟੀਆਂ ਉੱਥੇ ਕਿੰਨੇ ਕਿੰਨੇ ਦਿਨ ਰਹਿ ਕੇ ਆਉਣਾ, Naani diyan baatan ਸੁਣਨੀਆਂ, ਤੇ ਉਹ ਵੀ ਕਿਆ ਦਿਨ ਸੀ ਹਨਾ। ਤੇ ਸਾਡਾ ਗੁਰਫਤਿਹ, ਗੁਰਫਤਿਹ ਪੁੱਤ ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਸਤਿ ਸ੍ਰੀ ਅਕਾਲ। ਤੁਸੀਂ ਬਲੌਗ ਨਾਲ ਬਣੇ ਰਹੋ ਅਖੀਰ ਤੱਕ ਤੇ ਆਪਾਂ ਤੁਹਾਨੂੰ ਘੋੜੇ ਘੋੜੀਆਂ ਦਿਖਾਵਾਂਗੇ ਮਾਮੇ ਕਿੰਨੇ ਰੱਖੀਆਂ ਹੋਈਆਂ ਨੇਗੀਆਂ, ਤੇ ਬਾਕੀ ਕੁੱਤਾ ਵੀ ਰੱਖਿਆ ਹੈਗਾ। ਤੇ ਹੋਰ ਕੀ ਸੀ ਫਤਿਹ?
ਬੰਦ।
ਬਾਂਦਰ ਵੀ ਨੇ ਉੱਥੇ, ਹਾਂ ਬਾਂਦਰ ਵੀ ਵਿਖਾਵਾਂਗੇ ਤੁਹਾਨੂੰ। ਤੂੰ ਪਰਸ ਚੱਕੀ ਆਉਣਾ, ਤੂੰ ਦੱਸ ਕੁੜੀਆਂ ਕੁੜੀਆਂ ਚੱਕਦੀਆਂ ਨੇ ਪਰਸ ਤਾਂ।
ਉੱਥੇ ਉੱਥੇ ਰੱਖਿਆ।
ਇਹ ਹੈ ਮੇਰੇ ਮਾਮੇ ਕੀ ਕੋਠੀ। ਲਓ ਬਈ, ਹੁਣ ਦਿਖਾਉਣੇ ਆ ਤੁਹਾਨੂੰ ਪੂਰੀ ਕੋਠੀ। ਉੱਪਰ ਵੀ ਰਿਹਾਇਸ਼ ਬਣਾਈ ਹੋਈ ਹੈਗੀ।
Hello hello.
Hello. ਆ ਫਤਿਹ ਦਾ ਜੀ ਲੱਗ ਗਿਆ ਉਰੇ। ਜਾਂਦਾ ਨਹੀਂ ਪਿੰਡ?
ਜਾਵਾਂ
ਜਾਵਾਂਗੇ ਅੱਜ ਤਾਂ ਪੁੱਤ।
ਜਾਵਾਂਗੇ।
ਇੱਧਰ ਵੱਡੇ ਮਾਮੇ ਕਾ ਘਰ ਹੈਗਾ। ਆਹ ਟਰੈਕਟਰ ਖੜਾ ਮਾਮੇ ਦਾ, ਅਰਜਨ
ਕੈਮਰਾ ਚੱਲੀ ਆ ਕੈਮਰਾ।
ਅਰਜਨ ਹੈ।
ਪਾਪਾ,
ਆਹ ਵੇਖੋ, ਆਹ ਮਾਮੇ ਕਿਆਂ ਨੇ ਕਮਰਾ ਤਿਆਰ ਕਰਵਾਇਆ ਹੈ, ਬਹੁਤ ਜ਼ਿਆਦਾ ਸੋਹਣਾ ਲੱਗਦਾ।
ਪਾਪਾ, ਲੇਟ ਕਰ ਲਾਈਟ ਕਿਉਂ ਨਹੀਂ ਚੱਲ ਰਹੀ?
ਆਹ ਉੱਪਰਲੇ ਬੜੇ ਸੋਹਣੇ ਲੱਗੀ ਜਾਂਦੇ ਆ ਮੈਨੂੰ।
ਸੁਣ ਲਓ, ਲਾਈਟ ਕਿਉਂ ਨਹੀਂ ਚੱਲ ਰਹੀ?
ਆਹ ਕਿੰਨੇ ਸੋਹਣੇ ਨੇ। ਚਲਾਉਣਾ ਪਊ ਪੁੱਤ ਇਹ,
ਕਿਵੇਂ? ਲਓ,
ਦੇਖਦੇ ਆ। ਆਹ ਸ਼ੀਸ਼ੇ 'ਚ ਵੀ ਲਾਈਟ ਚੱਲਦੀ ਹੈਗੀ।
ਮੈਂ ਦਿਖਾਊਂਗਾ।
ਉਧਰ ਚੱਲੂ, ਉਹ ਸੁੱਚਾ ਦੱਬੀ।
ਸੱਚ ਇਹ ਵਾਲੀ
ਹਾਂ ਉਹ ਦੱਬਾ, ਹੋਰ ਦੱਬਾ, ਸਾਰੀਆਂ ਦੱਬ ਦੇ, ਸਾਰੀਆਂ ਦੱਬ ਦੇ। ਹਾਂ ਦੇਖ ਹੁਣ ਚੱਲਣ ਲੱਗ ਗਈ ਨਾ।
ਹਮ
ਆਹ ਸ਼ੀਸ਼ਾ ਵੀ ਟੱਚ ਹੈਗਾ, ਇਹਦੇ ਵਿੱਚ ਚੱਲਦੀਆਂ ਨੇ ਲਾਈਟਾਂ, ਐਲ ਈ ਡੀ ਲਾਈਟ। ਚਲਾਈ
ਲਓ।
ਹਾਂ ਓਏ, ਰੰਗ ਚੇਂਜ ਕਰਦੀ ਆ ਨਾ। ਆਹ ਵੇਖੋ ਇੱਧਰ ਬਾਬੇ ਨੇ ਫੋਟੋ ਉੱਪਰ, ਬਾਕੀ ਆ ਇੰਦੂ ਦੀਆਂ ਖੇਡਾਂ ਛੋਟੇ ਹੁੰਦੇ ਦੀਆਂ। ਆਹ ਵੇਖੋ ਕਿੰਨਾ ਸੋਹਣਾ ਲੱਗਦਾ ਮੇਰੇ ਪਿੱਛੇ। ਬਸ ਉੱਥੇ ਇਕੱਲੀ ਐਲ ਸੀ ਡੀ ਲਵਾਉਣ ਵਾਲੀ ਹੈਗੀ। ਇੱਧਰ ਆ ਇੰਦਰਜੀਤ ਨੇ ਸਮਾਨ ਲਿਆ ਕੇ ਰੱਖਿਆ ਹੋਇਆ, ਪਰਫਿਊਮ ਵਗੈਰਾ। ਆ ਟਾਵਰ ਆ ਗਏ, ਘੋੜਿਆਂ ਦੀ ਆ ਗਈਆਂ, ਮੋਰ ਕਿੰਨੇ ਸੋਹਣੇ ਲੱਗਦੇ ਆ। ਇਹ ਚੀਜ਼ਾਂ ਸੋਹਣੀਆਂ ਲੱਗਦੀਆਂ ਨੇ। ਇਹ ਆਹ ਵਾਲੀ ਫੋਟੋ ਮੇਰੇ ਨਾਨਾ ਜੀ ਦੀ ਹੈ ਤੇ ਨਾਲ ਮੇਰੇ ਮਾਮਾ ਨੇ ਜੀ। ਇਹ ਆ ਗਏ ਆਪਾਂ। ਔਰ ਇਹ ਵਧੀਆ ਹੁੰਦੀ ਆ ਸ਼ੀਸ਼ੇ 'ਚ ਵੀਡੀਓ। ਆਹ ਨੀਚੋਂ ਰੰਗ ਚੇਂਜ ਕਰਨ ਵਾਲੂ ਕਰਨ ਵਾਲੇ ਨੇ ਟੱਚ ਹੈਗੀ। ਆਹ ਦੇਖੋ ਰੰਗ ਚੇਂਜ ਹੁੰਦੇ ਇਹਦੇ ਨਾਲ। ਆਹ ਆ ਗਿਆ ਦੂਸਰਾ ਕਮਰਾ, ਇਹ ਵੀ ਬਹੁਤ ਸੋਹਣਾ ਤਿਆਰ ਕਰਾਇਆ ਹੋਇਆ ਹੈਗਾ। ਆਹ ਲਾਟੂ ਜੇ ਜਗਦੇ ਹੈਗੇ।
ਕੂਲਿੰਗ ਮਤਲਬ ਠੰਡੀ ਦਿੰਦਾ, ਠੰਡੀ ਕੂਲਿੰਗ ਦਿੰਦਾ ਹੈ ਨਾ ਪਾਪਾ, ਕੂਲਿੰਗ ਠੰਡੀ ਦਿੰਦਾ।
ਆਹ ਵੀ ਕਿੰਨੇ ਸੋਹਣੇ ਲੱਗਦੀਆਂ ਨੇ ਨਾ ਪੁਰਾਣੇ ਟਾਈਮ ਦੀਆਂ ਕੁਰਸੀਆਂ। ਇਹ ਮੈਨੂੰ ਲੱਗਦਾ ਮਾਮੇ ਦੇ ਵਿਆਹ ਵੇਲੇ ਦੀਆਂ ਨੇ, ਬੜੀਆਂ ਸੋਹਣੀਆਂ ਲੱਗਦੀਆਂ ਨੇ। ਆਹ ਟੀ ਵੀ ਪਿਆ ਸੀ, ਟੀ ਵੀ ਬਹੁਤ ਦੇਖਦੇ ਰਹੇ ਹਾਂ, ਬਹੁਤ ਟਾਈਮ ਦਾ ਟੀ ਵੀ ਹੈ ਇਹ, ਛੋਟੇ ਛੋਟੇ ਹੁੰਦੇ ਸੀ ਅਸੀਂ।
ਪੁਰਾਣਾ ਪੁਰਾਣਾ ਹੁਣ ਨਹੀਂ ਦੇਖਦੇ।
ਇਹ ਜਿਹੜੀ ਇਹ ਜਿਹੜੀ ਤੁਹਾਨੂੰ ਪਹਿਲਾਂ ਵਿਖਾਈ ਹੈ ਤੇ ਆਹ ਵਾਲੀ ਸਾਰੀ ਲੱਕੜ ਲਾਈ ਹੋਈ ਹੈਗੀ, ਕੰਧਾਂ ਤੇ ਵੀ ਸਾਰੀ ਲੱਕੜ ਹੈਗੀ।
ਮੰਮੀ ਨੇ। ਹੈਲੋ ਗਾਇਸ, ਸੁਬਹ ਹੋ ਗਈ।
ਇਹ ਹੈ ਮੇਰੀ ਨਾਨੀ। ਅੱਜ ਬਹੁਤ ਟਾਈਮ ਬਾਅਦ ਆਇਆ ਨਾਨੀ ਕੋਲ। ਨਾਨੀ ਨੂੰ ਆਖਿਆ ਮੈਂ ਫੋਟੋ ਫੋਟੋ ਖਿੱਚ ਲਈਏ।
ਹਾਂ।
ਆਹ ਅਸੀਂ ਉੱਪਰ ਆ ਗਏ ਸੀਗੇ ਤੇ ਇੱਥੇ ਆ ਪੁਰਾਣੀ ਝੋਪੜੀਆਂ ਬਣਾਈਆਂ ਪਈਆਂ ਨੇਗੀਆਂ।
ਹੈਲੋ ਗਾਇਸ,
ਇਹ ਜਦੋਂ ਜਦੋਂ ਅਸੀਂ ਛੋਟੇ ਛੋਟੇ ਜਿਹੇ ਹੁੰਦੇ ਸੀ ਉਦੋਂ ਬਣਾਉਂਦੇ ਸੀ। ਆਹ ਦੇਖੋ ਕਿੰਨਾ ਵਧੀਆ ਬਣਾਇਆ ਹੋਇਆ ਸਿਸਟਮ, ਬਲਮ ਬੁਲਮ ਲਾ ਕੇ।
ਆ ਦੇਖੋ,
ਇਹ ਤਾਂ ਕਮਲ ਦਾ ਬਣਾਇਆ ਹੋਇਆ ਹੈਗਾ।
ਆ ਦੇਖੋ ਜੇਲ।
ਹੂੰ, ਇਹ ਵੀ ਕਿੰਨਾ ਸੋਹਣਾ ਲੱਗਦਾ ਨਾ।
ਹਾਂ, ਆ ਦੇਖੋ ਟੀਵੀ, ਆ ਦੇਖੋ ਇਹ।
ਇਹ ਟੀ ਵੀ ਅਸੀਂ ਦੇਖਦੇ ਰਹੇ ਹਾਂ, ਬਹੁਤ ਦੇਖਦੇ ਹੁੰਦੇ ਸੀ।
ਹਾਂ,
ਕਮਲ ਦੀਆਂ ਵੀ ਟਰਾਫੀਆਂ ਟਰੂਫੀਆਂ ਵਾਧੂ ਪਈਆਂ ਨੇਗੀਆਂ।
ਦੇਖੋ
ਕਮਲ ਕ੍ਰਿਕ ਹਾਂ, ਕਮਲ ਕ੍ਰਿਕਟ ਖੇਡਦਾ ਰਿਹਾ ਹੈਗਾ, ਹੁਣ ਤਾਂ ਵਗ ਗਿਆ ਕੈਨੇਡਾ, ਉੱਥੇ ਵੀ ਖੇਡਦਾ ਕ੍ਰਿਕਟ, ਬਹੁਤ ਵਧੀਆ ਕ੍ਰਿਕਟ ਕ੍ਰਿਕਟ ਖੇਡਦਾ ਸੀਗਾ।
ਪਾਪਾ, ਇੱਧਰ ਵੀ ਟਰਾਫੀਆਂ।
ਆਹ ਦੇ ਸਾਰੇ ਨਾਮ ਨੂਮ ਆਹ ਏਡੇ ਏਡੇ ਉਹਨੂੰ ਮਿਲੇ ਹੋਏ ਨੇਗੇ।
ਪਾਪਾ, ਪੱਖਾ ਲਾਓ।
ਆਹ ਫੋਟੋ ਛਾਪੀ ਹੋਈ ਹੈ ਕਮਲ ਦੀ।
ਹਾਂ, ਪੱਖਾ ਲਾਓ, ਗਰਮੀ ਕਿੰਨੀ ਆਈ ਜਾਂਦੀ ਹੈ।
ਪੱਕਾ ਬਸ ਚੱਲਦੇ ਆ ਪੁੱਤ। ਆਹ ਵੇਖੋ ਪੁਰਾਣੇ ਮੋਰਨੀਆਂ ਮੋਰਨੀਆਂ, ਇਹ ਮੇਰੀ ਨਾਨੀ ਲਿਆਉਂਦੀ ਰਹੀ ਹੈ ਇਹੋ ਜਿਹਾ ਕੁਛ, ਚਰਖਾ, ਮੋਰਨੀਆਂ,
ਇਹ ਵਧੀਆ ਜਿਹਾ ਹੁੰਦਾ ਹੈ।
ਘੋੜੇ। ਆਹ ਅਸੀਂ ਹੁਣ ਚੜ੍ਹਿਆ ਏ ਉੱਪਰ, ਇੱਧਰੋਂ ਵੇਖੋ,
ਆ ਚੁੱਪ ਹੋ ਜਾ।
ਐ ਨਹੀਂ ਪਤਾ ਬਾਂਦਰ ਆ ਜਾਣ ਫਤਿਹ।
ਨਹੀਂ ਉਹ ਇੱਥੇ ਉਹ ਚੜ ਕੇ ਆਈ ਜਾਂਦਾ ਬੰਦਾ।
ਹਾਂ,
ਚੜ ਕੇ ਆਈ ਜਾਂਦਾ ਬੰਦਾ। ਉਹ ਕੀ ਉਹਨਾਂ ਦੇ ਘਰੇ ਬਾਂਦਰ।
ਕਿੱਥੇ? ਪਰ ਪਹਿਲਾਂ ਤਾਂ ਗੁਰਫਤਿਹ ਆਉਂਦਾ ਨਹੀਂ ਸੀ ਨਾਨਕੇ, ਹੁਣ ਜੇ ਆ ਗਿਆ, ਹੁਣ ਇੱਥੇ ਜੀ ਲਾ ਲਿਆ ਨੇ। ਹੁਣ ਕਹਿੰਦਾ ਮੈਂ ਤਾਂ ਰਹਿਣਾ ਅਜੇ ਹੋਰ।
ਮਾਰੋ ਮਾਰੋ ਉਹਨੂੰ, ਮਾਰੋ ਮਾਰੋ ਮਾਰੋ।
ਗੇਮ ਹੀ ਖੇਡੀ ਜਾਂਦਾ ਰਹਿੰਦਾ ਸਾਰਾ ਦਿਨ।
ਇੱਕ ਪਲੇਅਰ ਨੂੰ।